Fatty liver ਕੀ ਹੈ? ਫੈਟੀ ਲਿਵਰ ਜਿਗਰ ਦੇ ਵਿੱਚ ਜ਼ਿਆਦਾ ਮਾਤਰਾ ਦੇ ਵਿੱਚ ਫੈਟ ਇਕੱਠੇ ਹੋਣ ਨੂੰ ਕਹਿੰਦੇ ਨੇ ਔਰ ਇਹ ਬੜੀ ਕਾਮਨ ਬਿਮਾਰੀ ਹੈ, ਜਿਹੜੀ ਕਿ ਲਗਭਗ ਵੀਹ ਤੋਂ ਤੀਹ ਪਰਸੈਂਟ ਮਰੀਜ਼ਾਂ ਆਪਣੀ ਪਾਪੂਲੇਸ਼ਨ ਦੇ ਵਿੱਚ ਅੱਜ ਕੱਲ੍ਹ ਹੈ। ਇਹ ਇੱਕ ਆਮ ਬਿਮਾਰੀ ਵੀ ਹੋ ਸਕਦੀ ਹੈ ਔਰ ਅਗਰ ਇਹਦਾ ਕੰਟਰੋਲ ਨਾ ਕੀਤਾ ਜਾਵੇ, ਪੰਜਵੇਂ ਛੇਵੇਂ ਦਹਾਕੇ ਉਮਰ ਦੇ ਵਿੱਚ ਜਾ ਕੇ ਇਹ ਜਿਗਰ ਨੂੰ ਖਰਾਬ ਵੀ ਕਰ ਸਕਦੀ ਹੈ। ਇਹਦੇ ਲੱਛਣ ਕੀ ਹੁੰਦੇ ਨੇ? ਇਹਦੇ ਨਾਲ ਜਾਂ ਤਾਂ ਪੇਸ਼ੈਂਟ ਨੂੰ ਕੋਈ ਲੱਛਣ ਨਹੀਂ ਹੁੰਦੇ, ਏਸਿੰਪਟੋਮੈਟਿਕ ਬਿਮਾਰੀ ਹੈ, ਜਾਂ ਪੇਟ ਦੇ ਸੱਜੇ ਪਾਸੇ ਉੱਪਰਲੇ ਹਿੱਸੇ 'ਚ ਕੁਝ ਡਿਸਕੰਫਰਟ ਹੋ ਸਕਦਾ ਹੈ। ਇਹਨੂੰ ਡਾਇਗਨੋਸ ਕਿਵੇਂ ਕੀਤਾ ਜਾਂਦਾ ਹੈ? ਅਲਟਰਾਸਾਊਂਡ ਨਾਲ। ਅਲਟਰਾਸਾਊਂਡ ਨਾਲ ਤੁਹਾਨੂੰ ਫੈਟੀ ਲਿਵਰ ਡਾਇਗਨੋਸ ਹੁੰਦਾ ਹੈ ਔਰ ਇਹ ਕਿੰਨਾ ਕੁ ਨੁਕਸਾਨ ਕਰ ਚੁੱਕਿਆ, ਉਹਦੇ ਅੱਗੇ ਦੋ ਟੈਸਟ ਹੁੰਦੇ ਨੇ, ਇੱਕ ਲਿਵਰ ਫੰਕਸ਼ਨ ਟੈਸਟ ਔਰ ਇੱਕ ਫਾਈਬਰੋਸਕੈਨ। ਅਗਰ ਇਸ ਤਰ੍ਹਾਂ ਦੇ ਲੱਛਣ ਹੈਗੇ ਨੇ ਔਰ ਇਹਨੂੰ ਇਗਨੋਰ ਨਾ ਕੀਤਾ ਜਾਵੇ, ਔਰ ਇਹਦੇ ਇਲਾਜ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਰੋਲ ਹੈ ਉਹ ਲਾਈਫ ਸਟਾਈਲ ਮੋਡੀਫਿਕੇਸ਼ਨ ਦਾ, ਯਾਨੀ ਕਿ ਡਾਈਟ ਅਤੇ ਐਕਸਰਸਾਈਜ਼ ਦਾ ਰੋਲ ਦਵਾਈਆਂ ਦੇ ਨਾਲੋਂ ਕਿਤੇ ਜ਼ਿਆਦਾ ਹੈ। ਸੋ ਇਸ ਦਾ ਧਿਆਨ ਰੱਖਿਆ ਜਾਵੇ ਔਰ ਅੱਗੇ ਵਧਣ ਵਾਲੀਆਂ ਬਿਮਾਰੀਆਂ, ਜਿਸ ਤਰ੍ਹਾਂ ਕਿ ਲਿਵਰ ਦਾ ਖਰਾਬ ਹੋਣਾ, ਜਿਹੜਾ ਕਿ ਲੰਮੀ ਉਮਰ ਦੇ ਵਿੱਚ ਜਾ ਕੇ ਹੋ ਸਕਦਾ ਹੈ, ਉਸ ਤੋਂ ਬਚਿਆ ਜਾ ਸਕਦਾ। ਧੰਨਵਾਦ।